Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਏਡੀਜੀਪੀ ਕਾਨੂੰਨ ਵਿਵਸਥਾ ਗੁਰਿੰਦਰ ਸਿੰਘ ਢਿੱਲੋਂ ਆਪਣੇ ਪਰਿਵਾਰ ਸਹਿਤ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਵਿੱਚ ਨਤਮਸਤਕ ਹੋਣ ਮਗਰੋਂ ਮੀਡੀਆ ਨਾਲ ਕੀਤੀ ਖਾਸ ਗੱਲਬਾਤ। ਢਿੱਲੋਂ ਨੇ ਕਿਹਾ ਕਿ ਜਿਹੜਾ ਵੀ ਇਨਸਾਨ ਗੁਰੂ ਨਾਨਕ ਨਾਮ ਲੇਵਾ ਹੈ, ਉਸ ਨੂੰ ਪਾਕਿਸਤਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਵਿੱਚ ਜ਼ਰੂਰ ਨਤਮਸਤਕ ਹੋਣ ਲਈ ਜਾਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਜਿੱਥੇ ਭਾਰਤੀ ਫੌਜ ਦੀ ਤਾਰੀਫ ਕੀਤੀ, ਉੱਥੇ ਹੀ ਪਾਕਿਸਤਾਨੀ ਲੋਕਾਂ ਦੀ ਵੀ ਰੱਜ ਕੇ ਤਾਰੀਫ ਕੀਤੀ। ਉਹਨਾਂ ਕਿਹਾ ਕਿ ਪਾਕਿਸਤਾਨੀ ਲੋਕ ਵੀ ਸਤਿਕਾਰ ਕਰਨਾ ਜਾਣਦੇ ਹਨ। ਢਿੱਲੋਂ ਨੇ ਕਿਹਾ, ਗੁਰੂ ਨਾਨਕ ਨਾਮ ਲੇਵਾ ਸੰਗਤ ਵਾਸਤੇ ਵੀਹ ਡਾਲਰ ਦੀ ਫੀਸ ਕੋਈ ਮਾਇਨੇ ਨਹੀਂ ਰਖਾਉਂਦੀ। ਜੋ ਵੀ ਫੈਸਲੇ ਗੁਰੂ ਨਾਨਕ ਨਾਮ ਲੇਵਾ ਸੰਗਤ ਲਈ ਹੁਣੇ-ਹੁਣੇ ਲਏ ਨੇ, ਉਹ ਸ਼ਲਾਘਾਯੋਗ ਹਨ। ਢਿੱਲੋਂ ਨੇ ਕਿਹਾ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜਿਨ੍ਹਾਂ ਕੋਲ ਪਾਸਪੋਰਟ ਨਹੀਂ ਹੈ। ਭਾਰਤ ਸਰਕਾਰ ਨੂੰ ਗੁਰੂ ਨਾਨਕ ਨਾਮ ਲੇਵਾ ਸੰਗਤ ਦੀ ਸ਼ਰਧਾ ਨੂੰ ਦੇਖਦੇ ਹੋਏ ਆਧਾਰ ਕਾਰਡ ਤੇ ਹੀ ਪਾਕਿਸਤਾਨ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਬੇਸ਼ੱਕ ਆਧਾਰ ਕਾਰਡ ਤੇ ਜਾਣ ਦੀ ਵੱਖਰੀ ਫੀਸ ਵੀ ਲੈ ਲੈਣ। ਗੁਰੂ ਨਾਨਕ ਨਾਮ ਲੇਵਾ ਸੰਗਤ ਹੱਸ ਕੇ ਦੇਵੇਗੀ। ਸਫਾਈ ਵਿਵਸਥਾ ਦੀ ਗੱਲ ਕੀਤੀ ਜਾਵੇ ਤਾਂ ਪਾਕਿਸਤਾਨ ਵਿੱਚ ਬਹੁਤ ਵਧੀਆ ਸਫਾਈ ਦਾ ਪ੍ਰਬੰਧ ਹੈ। ਭਾਰਤ ਵਾਲੇ ਪਾਸੇ ਜਿਹੜੀ ਵੀ ਫੋਰਸ ਕੰਮ ਕਰ ਰਹੀ ਆ, ਜਿਹੜੇ ਅਧਿਕਾਰੀ ਕੰਮ ਕਰ ਰਹੇ ਹਨ, ਉਹ ਬਹੁਤ ਸ਼ਲਾਘਾਯੋਗ ਹਨ। ਡੇਰਾ ਬਾਬਾ ਨਾਨਕ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਮੈਂ ਬੇਨਤੀ ਕਰਨਾ ਚਾਹੂੰਗਾ ਸਾਰੀ ਨਾਨਕ ਨਾਮ ਲੇਵਾ ਸੰਗਤ, ਜਿਹੜੇ ਵੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ, ਗੁਰੂ ਨਾਨਕ ਸਾਹਿਬ ਨੂੰ ਦੀ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਜਗ੍ਹਾ ਤੇ ਇੱਕ ਵਾਰੀ ਆ ਕੇ ਦੇਖੋ। ਜੋ ਤੁਹਾਨੂੰ ਆਨੰਦ, ਜੋ ਤੁਸੀਂ ਪਰਮਾਤਮਾ ਨਾਲ ਜੁੜ ਕੇ, ਬੈਠ ਕੇ, ਵੇਖ ਕੇ, ਸੁਣ ਕੇ, ਅੱਖਾਂ ਦੇ ਵਿੱਚ ਸਾਰਾ ਕੁਝ ਦੇਖ ਕੇ ਜੋ ਤੁਸੀਂ ਮਹਿਸੂਸ ਕਰਦੇ ਹੋ, ਉਹ ਇੱਕ ਬਹੁਤ ਹੀ ਕਾਬਲੇ ਤਾਰੀਫ ਮਹਿਸੂਸ ਹੁੰਦਾ ਆ। ਗੁਰੂ ਨਾਨਕ ਸਾਹਿਬ ਦੇ ਉੱਥੇ ਦੋ ਜਗ੍ਹਾ ਤੇ ਉਹਨਾਂ ਦੇ ਜਿਹੜੇ, ਜਿਹਨੂੰ ਅਸੀਂ ਆਪਣੀ ਸ਼ਬਦਾਵਲੀ 'ਚ ਸੰਸਕਾਰ ਵਾਲੀ ਜਗ੍ਹਾ ਕਹਿ ਦਿੰਦੇ ਆ, ਕਿ ਦੋਨਾਂ ਧਿਰਾਂ ਨੇ ਦੋ ਜਗ੍ਹਾ ਤੇ ਉਹਨਾਂ ਦੇ ਜਿਹੜੇ ਵਸਤਰ ਸੀਗੇ, ਉਹਨਾਂ ਦੇ ਜਿਹੜੇ ਅਸਥੀਆਂ ਸੀਗੀਆਂ, ਉਹਨਾਂ ਨੂੰ ਸੈਪਰੇਟ ਰੱਖਿਆ। ਇਹਦਾ ਮਤਲਬ ਇਹ ਸੀਗਾ ਕਿ ਉਹਨਾਂ ਦੀ ਸਾਂਝੀਵਾਲਤਾ ਦਾ ਉਪਦੇਸ਼ ਇੰਨਾ ਡੂੰਘਾ ਆ ਕਿ ਸਾਰੇ ਉਹਨਾਂ ਨੂੰ ਆਪਣਾ ਸਮਝਦੇ ਸੀ। ਹੁਣ ਵੀ ਇਹੀ ਮੈਸੇਜ ਹੈ ਕਿ ਉਹ ਸਾਰਿਆਂ ਦੇ ਸਾਂਝੇ ਨੇ ਔਰ ਜੋ ਕੁਛ ਉਹਨਾਂ ਨੇ ਆਪਣੀ ਤਹਿ ਜ਼ਿੰਦਗੀ ਕੀਤਾ ਔਰ ਇੱਥੇ ਅਠਾਰਾਂ ਸਾਲ ਜਿਹੜੇ ਲਾਈਫ ਦੇ ਅਖੀਰਲੇ ਨੇ ਉਹਨਾਂ ਦੇ ਜਿਹੜੇ ਗੁਜ਼ਾਰੇ ਨੇ, ਔਰ ਉਹਨਾਂ ਦਾ ਜਿਹੜਾ ਮੈਸੇਜ ਹੈ ਕਿ ਨਾਮ ਜਪੋ, ਕਿਰਤ ਕਰੋ, ਠੀਕ ਹੈ, ਔਰ ਵੰਡ ਛਕੋ, ਇਹ ਪਿੱਲਰਸ ਜਿਹੜੇ ਸਿੱਖੀ ਨੂੰ ਦਿੱਤੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਪੰਜਾਂ ਤੋਂ ਇਲਾਵਾ ਜਿਹੜੇ ਗੁਰੂ ਨਾਨਕ ਸਾਹਿਬ ਨੇ ਹੁਕਮ ਕੀਤੇ ਨੇ, ਉਹਨਾਂ ਨੇ ਆਪਣੀ ਤਹਿ ਜ਼ਿੰਦਗੀ ਅਠਾਰਾਂ ਸਾਲ ਵਿਚਰ ਕੇ ਸਾਰਿਆਂ ਨੂੰ ਦਰਸਾਇਆ ਹੈ। ਇਹਦੇ ਤੋਂ ਸੇਧ ਲੈਣੀ ਚਾਹੀਦੀ ਹੈ। ਔਰ ਮੈਂ ਚਾਹੂੰਗਾ, ਬੇਨਤੀ ਕਰੂੰਗਾ ਸਾਰਿਆਂ ਨੂੰ, ਪੰਜਾਬੀ ਨਿਵਾਸੀਆਂ ਨੂੰ, ਹਿੰਦੁਸਤਾਨ ਦੇ ਨਿਵਾਸੀਆਂ ਨੂੰ, ਉਹ ਕਿਸੇ ਵੀ ਧਰਮ 'ਚ ਵਿਸ਼ਵਾਸ ਰੱਖਦੇ ਹੋਣਗੇ, ਉਹਨਾਂ ਨੂੰ ਇਹ ਕਰਤਾਰਪੁਰ ਸਾਹਿਬ ਲਾਂਘੇ ਦੀ ਫਾਇਦਾ ਲੈਣਾ ਚਾਹੀਦਾ ਹੈ ਔਰ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਧਰਤੀ 'ਤੇ ਜਾ ਕੇ ਉਸ ਮਿੱਟੀ 'ਤੇ ਨਤਮਸਤਕ ਹੋਣਾ ਚਾਹੀਦਾ ਅਤੇ ਉਹਨਾਂ ਨਾਲ ਜੁੜਨਾ ਚਾਹੀਦਾ। ਉਹ ਆਨੰਦ ਤਹਿ ਜ਼ਿੰਦਗੀ ਹੋਰ ਕਿਤੇ ਤੁਸੀਂ ਮਹਿਸੂਸ ਨਹੀਂ ਕਰ ਪਾਓਗੇ। ਇਹ ਮੇਰੀ ਰਾਏ ਆ ਪਰਸਨਲ ਅੱਜ ਉੱਥੇ ਜਾਣ ਤੋਂ ਬਾਅਦ। ਕੱਲ੍ਹ ਦਾ ਜਿਹੜਾ ਵਕਫੇ ਵਾਲੀ ਗੱਲ ਆ, ਇਹ ਖਤਮ ਹੋਣੀ ਚਾਹੀਦੀ ਆ, ਇਹ ਸਦੀਵੀ ਹੋਣਾ ਚਾਹੀਦਾ, ਇਹ ਸਦੀਵੀ ਹੋਣਾ ਚਾਹੀਦਾ ਹੈ, ਤਾਂ ਕਰਕੇ ਹਰ ਵਾਰੀ ਇਹਨੂੰ ਐਕਸਟੈਂਡ ਨਾ ਕਰਨਾ ਪਏ। ਇਹ ਹੁਣ ਅਸੀਂ ਕੋਰੀਡੋਰ ਕ੍ਰੀਏਟ ਕੀਤਾ ਹੈ, ਫੈਸਿਲਿਟੀਜ਼ ਕ੍ਰੀਏਟ ਕੀਤੀਆਂ ਨੇ। ਹਿੰਦੁਸਤਾਨ ਤੇ ਪਾਕਿਸਤਾਨ, ਪੰਜਾਬ ਈਸਟ ਤੇ ਪੰਜਾਬ ਵੈਸਟ ਦੀ ਸੰਗਤ ਇਹ ਮੰਨਦੀ ਹੈ ਕਿ ਗੁਰੂ ਨਾਨਕ ਸਾਹਿਬ ਸਾਂਝੇ ਨੇ ਤੇ ਉਸ ਉੱਥੇ ਉਸ ਜਗ੍ਹਾ ਤੇ ਜਾ ਕੇ ਨਜ਼ਰ ਆਉਂਦੀ ਹੈ ਗੱਲ। ਇਸ ਕਰਕੇ ਇਹ ਪੰਜ ਸਾਲ ਵਾਲਾ ਵਕਫਾ ਖਤਮ ਕਰਨਾ ਚਾਹੀਦਾ। ਦੋਨਾਂ ਸਰਕਾਰਾਂ ਨੂੰ ਮਿਲ ਕੇ ਇਹ ਕਹਿ ਦੇਣਾ ਚਾਹੀਦਾ ਹੈ ਕਿ ਸਦੀਵੀ ਖੁੱਲ੍ਹਾ ਰਹੇਗਾ। ਅਗਲੀ ਗੱਲ ਮਹਿਸੂਸ ਜੋ ਮੈਂ ਸੰਗਤ ਨਾਲ ਡੀ ਕਰਕੇ ਦੇਖਿਆ ਕਿ ਸਿੱਖਾਂ ਦੀ ਅਰਦਾਸ ਦੇ ਵਿੱਚ ਸ਼ਾਮਲ ਹੈ ਕਿ ਜਿਹੜੇ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੀ ਸੇਵਾ ਸੰਭਾਲ ਦੇ ਤੋਂ ਕਰਤਾਰਪੁਰ ਸਾਹਿਬ ਤੋਂ ਸ਼ੁਰੂ ਹੋਈ ਸ਼ੁਰੂਆਤ ਹੋਈ ਸੀ। ਲੇਕਿਨ ਹੁਣ ਜਿਹੜਾ ਪਾਕਿਸਤਾਨ ਸਰਕਾਰ ਨੇ ਇੱਕ ਨਵਾਂ ਫੈਸਲਾ ਲਿਆ, ਉਹਦੇ ਲਈ ਵੀ ਉਹ ਉਹਨਾਂ ਦੇ ਧੰਨਵਾਦੀ ਹਾਂ, ਉਹਨਾਂ ਨੂੰ ਮੁਬਾਰਕ ਦਿੰਦਾ ਕਿ ਉਹਨਾਂ ਨੇ ਕੀਤਾ ਕਿ ਕੈਨੇਡਾ, ਅਮਰੀਕਾ ਔਰ ਯੂਕੇ ਦੇ ਵਿੱਚ ਜਿਹੜੇ ਸਿੱਖ ਨੇ ਕਿ ਉਹਨਾਂ ਨੂੰ ਉਹ ਵੀਜ਼ਾ ਔਨ ਅਰਾਈਵਲ ਦੇਣਗੇ, ਤੀਹ ਮਿੰਟਸ ਦੇ ਵਿੱਚ ਕਲੀਅਰ ਕਰਨਗੇ। ਇਹਦਾ ਮਤਲਬ ਸਿੱਖਾਂ ਦੀ ਜਿਹੜੀ ਰੋਜ਼ ਅਸੀਂ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਦੇ ਹਾਂ, ਉਹ ਪੂਰੀ ਹੁੰਦੀ ਹੈ, ਪੂਰੀ ਹੋਣ ਜਾ ਰਹੀ ਹੈ ਔਰ ਹੌਲੀ ਹੌਲੀ ਪੂਰੀ ਹੋ ਰਹੀ ਹੈ। ਇੱਕ ਇਹਦੇ ਨਾਲ ਗੱਲ ਜੁੜਦੀ ਮੈਂ ਤੁਹਾਡੇ ਥਰੂ ਮੈਸੇਜ ਦੇਣਾ ਚਾਹੂੰਗਾ ਦੋਨਾਂ ਸਰਕਾਰਾਂ ਨੂੰ, ਖਾਸ ਕਰਕੇ ਪਾਕਿਸਤਾਨ ਸਰਕਾਰ ਨੂੰ, ਜਿਹੜੇ ਮੈਡਮ ਮਰੀਅਮ ਨਵਾਜ਼ ਨੇ ਪੰਜਾਬ 'ਚ ਬੈਠੇ ਨੇ, ਉਹ ਬੜੀ ਵਧੀਆ ਪੰਜਾਬੀ ਬੋਲਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੂੰ ਉਹ ਵੀ ਸਰਕਾਰ ਨਾਲ ਲੈਣ ਕਿ ਜਿਹੜੇ ਧਰਮ ਸਥਾਨ ਹਿੰਦੂ ਧਰਮ ਦੇ ਨਾਲ ਜੁੜੇ ਨੇ ਉਹਨਾਂ ਔਰ ਜਿਹਦੇ 'ਚ ਹਿੰਦੂ ਆਪਣੇ ਜਿਹੜੇ ਭਰਾ ਵੀਰ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀ, ਜਿਵੇਂ ਬੇਸ਼ੱਕ ਪਹਿਲੋਂ ਯੂਕੇ, ਕੈਨੇਡਾ ਅਤੇ ਅਮਰੀਕਾ ਤੋਂ ਹੀ ਚੁਣ ਲੈਣ ਜਾਂ ਜਿਹੜਾ ਵੀ ਖਿੱਤਾ ਉਹਨਾਂ ਨੂੰ ਠੀਕ ਲੱਗਦਾ ਚੁਣ ਲੈਣ, ਉਹਨਾਂ ਨੂੰ ਵੀ ਵੀਜ਼ਾ ਔਨ ਅਰਾਈਵਲ ਦੀ ਫੈਸਿਲਿਟੀ ਮਿਲਣ ਲੱਗੀ ਆ। ਤਾਂ ਕਰਕੇ ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੈਂ ਮਹਿਸੂਸ ਕਰਦਾ ਕਿ ਜੇ ਉਹ ਇੰਨੀ ਸਾਂਝੀਵਾਲਤਾ ਵਾਲੇ ਨੇ ਤੇ ਉਹਨਾਂ ਦੇ ਵਿੱਚ ਇਹ ਵੀ ਸੰਦੇਸ਼ ਆ ਕਿ ਕੋਈ ਦਵੈਤ ਨਹੀਂ ਹੋਣੀ ਚਾਹੀਦੀ। ਮੈਂ ਤਹਿ ਦਿਲੋਂ ਬੇਨਤੀ ਕਰੂੰਗਾ ਕਿ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਆ ਕੇ ਪਾਕਿਸਤਾਨ ਦੀ ਸਰਕਾਰ ਨੂੰ ਕਿ ਜਿਹੜੇ ਹਿੰਦੂ ਤੀਰਥ ਸਥਾਨ ਨੇ ਉਹਨਾਂ ਨੂੰ ਇਹ ਫੈਸਿਲਿਟੀ ਮਿਲਣੀ ਚਾਹੀਦੀ ਹੈ। ਬੜਾ ਵਧੀਆ ਸਵਾਲ ਹੈ ਤੁਹਾਡਾ, ਲੇਕਿਨ ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਬੱਸ 'ਚ ਗਿਆ ਹਾਂ, ਇੱਕ ਬੱਸ 'ਚ ਆਇਆ। ਬੱਸ ਦਾ ਡਰਾਈਵਰ ਜਿਵੇਂ ਆ ਪਿਆਰ ਨਾਲ ਪੰਜਾਬੀ 'ਚ ਗੱਲ ਕਰ ਰਿਹਾ ਸੀ, ਉਹਨੇ ਮੈਨੂੰ ਨਾਂ ਪੁੱਛਿਆ ਤੇ ਜਦੋਂ ਮੈਂ ਕੁਦਰਤੀ ਸੈਕਿੰਡ ਵਾਰੀ ਬੈਠਾ ਆ ਤੇ ਮੈਂ ਉਸੇ ਬੱਸ 'ਚ ਹੀ ਆਇਆ ਵਾਪਸ, ਤੇ ਮੈਂ ਦੂਰ ਖੜਾ ਸੀ ਤੇ ਮੈਨੂੰ ਕਹਿੰਦਾ, ਢਿੱਲੋਂ ਸਾਹਿਬ ਮੈਂ ਤੁਹਾਡੀ ਵੇਟ ਕਰ ਰਿਹਾ, ਇੰਤਜ਼ਾਰ ਕਰ ਰਿਹਾ, ਉਡੀਕ ਕਰ ਰਿਹਾ, ਉਹਨੇ ਵਰਡ ਯੂਜ਼ ਕੀਤਾ, ਤੁਸੀਂ ਆਓ, ਜਿੰਨੀ ਦੇਰ ਤੁਸੀਂ ਬੱਸ 'ਚ ਨਹੀਂ ਆਉਂਦੇ ਅਸੀਂ ਤੁਹਾਨੂੰ ਬੱਸ ਨਹੀਂ ਤੋਰਨੀ। ਕਹਿਣ ਦਾ ਮਤਲਬ ਇਹ ਹੈ ਕਿ ਸੰਗਤ ਨਾਲ ਗੱਲ ਕੀਤੀ, ਉੱਥੇ ਵੀ ਜਿਹੜੀ ਸੰਗਤ ਆਈ ਆ, ਜਿਵੇਂ ਹੁਣ ਐਨ ਆਰ ਆਈਜ਼ ਵੀ ਆ ਰਹੇ ਨੇ ਔਰ ਉਹ ਕਹਿ ਰਹੇ ਨੇ ਕਿ ਆਹ ਮਹੀਨੇ ਜਿਹੜੇ ਜਦੋਂ ਸਰਦੀਆਂ ਸ਼ੁਰੂ ਹੁੰਦੀਆਂ ਨੇ, ਸੰਗਤ ਵੱਧ ਜਾਂਦੀ ਹੈ ਔਰ ਇੱਕ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਉਂਦਾ ਆ ਪੂਰਨਮਾਸ਼ੀ ਤੇ ਕੱਤਕ ਦੀ, ਤੇ ਉਹ ਕਹਿੰਦੇ ਨੇ ਜੀ ਵੀਹ ਡਾਲਰ ਦੀ ਸਾਨੂੰ ਐਡੀ ਮਹਿਸੂਸ ਨਹੀਂ ਆ, ਤੀਹ ਵੀ ਲੱਗ ਜਾਏ। ਪਰ ਇੱਕ ਪ੍ਰੋਬਲਮ ਹੈ ਕਿ ਬਹੁਤ ਸਾਰੀ ਸਿੱਖ ਸੰਗਤ ਕੋਲੋਂ ਸੀਨੀਅਰ ਜਾਂ ਕਿਹੜੇ ਲੈਵਲ ਤੇ ਜਾਂ ਹਿੰਦੁਸਤਾਨ ਦੇ ਬਾਕੀ ਨਿਵਾਸੀਆਂ ਕੋਲ ਵੀ ਸਾਰਿਆਂ ਕੋਲ ਪਾਸਪੋਰਟ ਨਹੀਂ ਹੈਗਾ। ਇਹ ਲਾਂਘਾ ਜੇ ਅਸੀਂ ਦਿੱਤਾ ਹੀ ਆ, ਬਿਨਾਂ ਵੀਜ਼ੇ ਤੋਂ ਈ ਵੀਜ਼ਾ ਦੇ ਰਹੇ ਆ ਤੇ ਪਾਸਪੋਰਟ ਦੀ ਜਗ੍ਹਾ ਆਧਾਰ ਕਾਰਡ ਦੇ ਰਹੇ। ਮੈਂ ਇੱਕ ਸਲਾਹ ਦੇਣਾ ਚਾਹੂੰਗਾ, ਚੰਗੀ ਲੱਗੇ ਪਤਾ ਨਹੀਂ, ਕਿ ਜਿਹੜਾ ਪਾ- ਆਧਾਰ ਕਾਰਡ ਅਸੀਂ ਪਾਕਿਸਤਾਨ ਯਾਤਰਾ, ਕਰਤਾਰਪੁਰ ਸਾਹਿਬ ਦੀ ਯਾਤਰਾ ਵਾਸਤੇ ਵਰਤਣਾ ਆ, ਉਹ ਬੇਸ਼ੱਕ ਉਹਦੇ 'ਚ ਇੱਕ ਫੈਸਿਲਿਟੀ ਹੋਏ ਕਿ ਉਹ ਆਧਾਰ ਕਾਰਡ ਦੇ ਉੱਪਰ ਜਿਹੜਾ ਇਹਨਾਂ ਦੇ ਸਰਵਿਸ ਪ੍ਰੋਵਾਈਡਰ ਵਾਲੀਆਂ ਜਗ੍ਹਾ ਨੇ ਉੱਥੇ ਜਾਏ ਕਿ ਮੈਂ ਪਾਕਿਸਤਾਨ ਜਾਣਾ ਹੈ, ਤੇ ਉਹਦੇ ਤੇ ਇੱਕ ਬੇਸ਼ੱਕ ਉਹਦੇ ਤੇ ਵੀ ਫੀਸ ਲੈ ਲਈ ਜਾਏ, ਇੱਕ ਐਂਟਰੀ ਕਰ ਦਿੱਤੀ ਜਾਏ ਕਿ ਇਹ ਪਾਕਿਸਤਾਨ ਵਾਸਤੇ ਅਲਾਊਡ ਹੈ ਇਸ ਆਧਾਰ ਕਾਰਡ ਤੇ ਜਾਣਾ। ਉਹਦੇ ਨਾਲ ਕੀ ਹੋਊਗਾ, ਕਿਸੇ ਸੰਗਤ ਨੂੰ ਮਹਿਸੂਸ ਨਹੀਂ ਆ, ਪੰਜਾਬ ਦੀ ਸੰਗਤ ਹੈ, ਐਨ ਆਰ ਆਈ ਸੰਗਤ ਹੈ, ਵੀਹ ਡਾਲਰ ਦਾ ਕਿਸੇ ਨੂੰ, ਹਰ ਕੋਈ ਇਹੀ ਕਹਿੰਦਾ ਸੀ, ਸੁਣਦੇ ਹਾਂ ਅਸੀਂ ਕਿ ਵੀਹ ਡਾਲਰ ਤੋਂ ਵੀ ਕੋਈ ਮਹਿਸੂਸ ਕਰਦੇ ਨੇ, ਪਰ ਮੈਂ ਫੀਲ ਕਰਦਾ ਕਿ ਨਹੀਂ, ਇੱਕ ਤੇ ਦਸ ਹਜ਼ਾਰ ਗਿਆਰਾਂ ਹਜ਼ਾਰ ਤੱਕ ਦੀ ਕਰੰਸੀ ਅਲਾਊਡ ਆ। ਕੁਛ ਸਿੱਖ ਸੰਗਤਾਂ ਉਹ ਵੀ ਫੀਲ ਕਰ ਰਹੀਆਂ ਸੀ, ਖਾਸ ਕਰਕੇ ਜਿਹੜੀਆਂ ਐਨ ਆਰ ਆਈ ਸੰਗਤਾਂ ਵੀ ਸੀਗੀਆਂ, ਕਿ ਇਹ ਜਿਹੜੀ ਲਿਮਿਟ ਹੈ ਇਸ ਵਾਘੇ ਤੋਂ, ਉਹ ਬੇਸ਼ੱਕ ਇਹ ਕਹਿ ਦੇਣ ਕਿ ਸਵਾ ਰੁਪਏ ਤੋਂ ਲੈ ਕੇ ਇਕਵੰਜਾ ਹਜ਼ਾਰ ਰੁਪਏ ਤੱਕ ਲੈ ਜਾਣ, ਤਾਂ ਕਰਕੇ ਜਿਹੜੀ ਉੱਥੇ ਸੇਵਾ ਕਰਨਾ ਚਾਹੁੰਦੇ ਨੇ, ਵੱਧ ਵੀ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਮਹਿਸੂਸ ਨਾ ਹੋਏ। ਦੂਸਰੀ ਆਧਾਰ ਕਾਰਡ ਦੀ ਗੱਲ ਤੋਂ ਬਹੁਤ ਕਰਦੇ ਨੇ, ਤੇ ਆਧਾਰ ਕਾਰਡ ਦੇ ਵਿੱਚ ਵੀ ਇਹੋ ਜਿਹੀ ਕ੍ਰੀਏਸ਼ਨ ਕਰ ਲੈਣ, ਕੀ ਫਰਕ ਪੈਂਦਾ ਹੈ ਆਪਣੇ ਸੁਵਿਧਾ ਸੈਂਟਰ 'ਚ ਜਾ ਕੇ।